ਕਰਤਾ ਬਾਈ ਫੋਰਡ ਅਲਵਿਦਾ ਅੱਜ। ਉੱਦਾਂ ਬਾਈ ਗੱਡੀ ਦੇ ਵਿੱਚ ਕੋਈ ਕੱਲ੍ਹ ਆਪਣੇ ਸਾਰਾ ਕੁਝ ਦੱਸਿਆ ਵੀ ਕੋਈ ਨੁਕਸ ਨਹੀਂ ਗੱਡੀ ਦੇ ਵਿੱਚ, ਠੀਕ ਹੈ ਜੀ। ਸਾਰੀ ਗੱਡੀ ਜੈਨੂਅਨ ਹੈ, ਬੰਪਰ ਟੂ ਬੰਪਰ ਓਰੀਜਨਲ ਹੈ। ਜਿਹੜੇ ਹਲਕੇ ਫੁਲਕੇ ਸਕ੍ਰੈਚ ਹੈਗੇ ਆ ਉਹ ਤਾਂ ਚਲੋ ਦਿਖਦੇ ਹੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਆਪਣੇ ਫੋਰਡ ਪਾਇਆ ਸੀ ਟਰੈਕਟਰ ਪਾਸੋਂ ਚੌਥੇ ਇਹ, ਤੇ ਟਰੈਕਟਰ ਦਾ ਸੌਦਾ ਹੋਇਆ ਬਾਈ ਇਹਦਾ। ਟਰੈਕਟਰ ਦੀ ਇਹਦੀ ਆਪਾਂ ਡਿਲੀਵਰੀ ਕਰਕੇ ਆਉਣੀ ਆ, ਤੇ ਬੰਦਾ ਵੀ ਸਪੈਸ਼ਲ ਬੁਲਾਇਆ ਬਾਈ ਡਿਲੀਵਰੀ ਕਰਨ ਨੂੰ। ਤੇ ਬਾਕੀ ਫੋਨ ਬਹੁਤ ਸਾਰੇ ਵੀਰਾਂ ਦੇ ਆਏ ਬਾਈ, ਇੱਕ ਦੋ ਵੀਰ ਕਹਿੰਦੇ ਦੇਖਣ ਆਉਣਾ। ਚਲੋ ਜਦੋਂ ਆਪ ਅੱਗੇ ਕਹਿੰਦੇ ਵੀ ਜਿਹਦੇ ਚੀਜ਼ ਕਰਮਾਂ 'ਚ ਜਾਣੀ ਆ ਉੱਥੇ ਹੀ ਜਾਣੀ ਆ ਬਾਈ। ਤੇ ਬਾਕੀ ਟਰੈਕਟਰ ਛੱਡ ਕੇ ਆਉਣਾ ਘਰੇ। ਖਮਾਣੋ ਏਰੀਏ ਦੇ ਵਿੱਚ ਚੱਲਿਆ ਬਾਈ ਟਰੈਕਟਰ ਇਹ, ਸਾਡੇ ਲੋਕਲੇ ਪੈ ਗਿਆ ਸਾਡੇ ਪੱਚੀ ਤੀਹ ਕਿਲੋਮੀਟਰ। ਤੇ ਲੋ ਜੀ ਆਹ ਟਰੈਕਟਰ ਦਾ ਬਾਈ ਫੋਰਡ, ਠੀਕ ਹੈ ਜੀ, ਬਾਨਵੇਂ ਮਾਡਲ। ਕੰਡੀਸ਼ਨ ਕਰੋ ਚੈੱਕ ਟਰੈਕਟਰ ਦੀ। ਰੰਗ ਰੁੰਗ ਦਾ ਬਹੁਤ ਵਧੀਆ ਹੋਇਆ ਵਾ ਟਰੈਕਟਰ ਨੂੰ ਬਾਈ, ਠੀਕ ਹੈ ਜੀ। ਬਾਕੀ ਉਦੋਂ ਆਪਾਂ ਸਾਰਾ ਟਰੈਕਟਰ ਦਿਖਾਇਆ ਸੀਗਾ ਬਾਈ, ਟਾਇਰ ਨਵੇਂ ਆ ਟਰੈਕਟਰ ਦੇ, ਹੈਗੇ ਦੇਸੀ ਆ, ਨਵੇਂ ਟਾਇਰ ਆ ਚਾਰੇ, ਠੀਕ ਹੈ ਜੀ। ਸ਼ੂ ਸ਼ੂ ਦਾ ਐਨ ਓਕੇ, ਟਰੈਕਟਰ ਪੂਰਾ ਸਾਫ਼ ਆ, ਛਤਰੀ ਛੁਤਰੀ ਲੱਗੀ ਹੋਈ ਹੈ, ਸਲਾਂਸਰ ਵੀ ਦੂਆ ਲੱਗਿਆ ਵਾ। ਤੇ ਆਹ ਬੰਦਾ ਸਾਡਾ ਡਰਾਈਵਰ ਪਹੁੰਚ ਗਿਆ ਬਾਈ, ਇਹਨੇ ਲੈ ਕੇ ਜਾਣਾ ਟਰੈਕਟਰ। ਇਹਦੇ ਏਰੀਏ 'ਚ, ਇਹਦੇ ਨਾਲ ਦੀ ਉੱਥੇ ਪੰਜ ਸੱਤ ਕਿਲੋਮੀਟਰ ਏਰੀਏ ਦੇ 'ਚ ਜਾਣਾ ਟਰੈਕਟਰ। ਹੋਰ ਬਈ ਵਾਲੀ ਠੀਕ ਆ?
ਐਨ ਵਧੀਆ ਵੀਰੇ, ਵਧੀਆ ਜੀ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਮਹਾਰਾਜ। ਬੰਦਾ ਥੋੜ੍ਹਾ ਥੋੜ੍ਹਾ ਬਾਈ ਸ਼ਰਮ ਦਾ ਹੁਣ ਮਾੜਾ ਜਿਹਾ ਲੱਗ ਗਿਆ ਖੋਲ੍ਹਣ ਹੌਲੀ ਹੌਲੀ, ਹੈਂ।
ਹੋਰ ਹੀ ਹੋਰ
ਠੀਕ ਆ, ਠੀਕ ਆ ਬਾਈ। ਇਹ ਮੁੰਡਾ ਬਾਈ ਪਿੰਡ ਹਵਾਰੇ ਦਾ, ਜਗਤਾਰ ਸਿੰਘ ਹਵਾਰੇ ਦੇ ਪਿੰਡ ਦਾ। ਚੈਨਲ ਇਹਨੇ ਵੀ ਬਣਾਇਆ ਹੋਇਆ ਦਾ, ਹੁਣ ਚੈਨਲ ਹੌਲੀ ਹੌਲੀ ਚਲਾਉਂਗੇ, ਹੈਂ।
ਚਲਾਉਂਗੇ, ਕਰੂੰਗੇ ਮੋਨੋਟਾਈਜ਼।
ਹਾਂ ਚਲਾਉਂਗੇ, ਥੋੜ੍ਹਾ ਜਿਹਾ ਭੇਤ ਪਾ ਲਵੇ ਬਾਈ। ਤੇ ਆਰਾਮ ਨਾਲ ਜਾਈਂ ਹੌਲੀ ਮੇਰਾ ਵੀਰ, ਹੈਂ, ਕਾਹਲੀ ਨਾ ਕਰੀ, ਚਲੇ ਜਾਈਂ, ਐਡੀ ਕਾਹਦੀ ਕਾਹਲੀ ਆ।
ਬਸ ਠੀਕ ਹੈ ਵੀਰੇ, ਮੈਂ ਚੱਲਦਾ ਫਿਰ। ਹੈਂ।
ਚਾਬੀ ਕੱਢ, ਚਾਬੀ ਕੱਢ, ਚਾਬੀ ਕੱਢ। ਤੇ ਬਾਕੀ ਬਾਈ ਆਪਾਂ ਦੱਸਿਆ ਉਹਦਾ ਵੀ ਜਿਹੜਾ ਇਹਦਾ ਪੰਪ ਹੈ ਚੇਂਜ ਹੈ, ਇਹਦਾ ਨਾਲ ਦਾ ਪੰਪ ਨਹੀਂ ਹੈਗਾ, ਇਹਨੂੰ ਦੂਜਾ ਪੰਪ ਲਾਇਆ ਹੋਇਆ ਬਾਈ, ਇਨਲਾਈਨ ਪੰਪ ਜਿਹੜਾ ਸੱਠ ਵਿੱਚ ਆਉਂਦਾ, ਠੀਕ ਹੈ ਜੀ। ਨਾਲ ਇਹਨੂੰ ਦੂਆ ਪੰਪ ਆਉਂਦਾ ਏ ਡਾਇਫਰਾਮ ਵਾਲਾ, ਆਹ ਪੰਪ ਇਹਨੂੰ ਬਾਅਦ ਦੇ ਵਿੱਚ ਐਕਸਟਰਾ ਲਾਇਆ ਹੋਇਆ, ਠੀਕ ਹੈ ਜੀ। ਬਾਕੀ ਜਿਨ੍ਹਾਂ ਨੇ ਲਿਆ ਅੰਕਲ ਜੀ ਉਹਨਾਂ ਨੂੰ ਮੁਬਾਰਕਾਂ ਬਾਈ, ਆਪਣੇ ਨਾਲ ਬਹੁਤ ਟਾਈਮ ਤੇ ਜੁੜੇ ਹੋਏ ਆ YouTube ਤੇ। ਤੇ ਬੰਦ ਕਰੀ ਇੱਕ ਮਿੰਟ, ਬੰਦ ਕਰੀ। ਬਾਕੀ ਬਾਈ ਇੱਕ ਆਪਾਂ ਨੇ ਕੰਮ ਕਰਵਾਇਆ ਅੱਜ ਥੋੜ੍ਹਾ ਜਿਹਾ, ਇਹਦੇ ਨਾ ਮਗਰਾੜ ਅੰਦਰੋਂ ਟੁੱਟੇ ਹੋਏ ਸੀਗੇ ਥੋੜ੍ਹੇ ਥੋੜ੍ਹੇ, ਠੀਕ ਹੈ ਜੀ। ਉਹ ਵੀ ਅੱਜ ਸਾਰੇ ਖੋਲ੍ਹ ਕੇ ਅੱਜ ਤਾਂ ਹੀ, ਨਹੀਂ ਤਾਂ ਟਰੈਕਟਰ ਅੱਜ ਇਹ ਸਵੇਰੇ ਭੇਜ ਦੇਣਾ ਤਾਂ ਆਪਾਂ ਨੇ, ਠੀਕ ਹੈ ਜੀ, ਸਵੇਰੇ ਭੇਜ ਦੇਣਾ, ਉਹਦੇ ਕਰਕੇ ਕੰਮ ਲੇਟ ਹੋ ਗਿਆ ਅੱਜ। ਤੇ ਉਹ ਹੁਣ ਦੁਬਾਰਾ ਖੋਲ੍ਹ ਕੇ ਸਾਰੇ ਵੈਲਡ ਕਰਾਏ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਅੱਜ, ਨਹੀਂ ਤਾਂ ਹੁਣ ਸਮਝ ਲਓ ਪੰਜ ਸਾਢੇ ਪੰਜ ਤਾਂ ਇੱਥੇ ਹੀ ਵੱਜ ਗਏ। ਬਾਕੀ ਜਾਣ ਦਾ ਚਲੋ ਬਹੁਤਾ ਹੈ ਨਹੀਂ, ਘੰਟੇ ਡੇਢ ਘੰਟੇ ਦੇ ਰਸਤਾ, ਠੀਕ ਆ।
ਚੱਲ ਵੀਰੇ, ਲੈ ਰੱਬ ਦਾ ਨਾਮ, ਮਾਰ ਸਲਫ। ਬਾਕੀ ਬਾਈ ਫੋਨ ਬਹੁਤ ਸਾਰੇ ਵੀਰਾਂ ਦੇ ਆਏ ਟਰੈਕਟਰ ਵਾਸਤੇ। ਚਲੋ ਜਿੱਥੇ ਜਾਣਾ ਚੀਜ਼ ਨੇ ਉੱਥੇ ਹੀ ਜਾਣਾ। ਮਾਰ ਸਲਫ, ਚੱਕ ਦੇ ਕੰਮ ਨੂੰ। ਲੋ ਜੀ, ਕਰਤਾ ਬਾਈ ਫੋਰਡ ਅਲਵਿਦਾ ਅੱਜ। ਬ੍ਰੇਕਾਂ ਬਰੂਕਾਂ ਬਹੁਤ ਕਾਇਮ ਹੈ ਫੋਰਡ ਦੀਆਂ ਬਾਈ। ਬਾਕੀ ਇੱਕ ਆਪਣੇ ਕੋਲ ਟਰੈਕਟਰ ਹੋਰ ਹੈ ਬਾਈ ਸੋਨਾਲੀਕਾ ਪੈਂਤੀ, ਉਹ ਵੀ ਦੇਖ ਲਓ ਜੇ ਕਿਸੇ ਨੇ ਲੈਣਾ। ਦਸ ਮਾਡਲ ਹੈ, ਠੀਕ ਹੈ ਜੀ, ਦਸ ਮਾਡਲ, ਟਰੈਕਟਰ ਪੂਰਾ ਕਾਇਮ ਇੰਜਣ ਗੇਅਰ ਦਾ ਬਾਈ, ਠੀਕ ਹੈ ਜੀ। ਰੰਗ ਰੂਪ ਦਾ ਸਾਰਾ ਓਰੀਜਨਲ ਹੈ। ਤੇ ਜੇ ਕੋਈ ਹੋਇਆ ਮੇਰਾ ਵੀਰ ਚਾਹਵਾਨ ਸੱਜਣ ਤਾਂ ਦੇਖ ਲਿਓ। ਚਾ ਟਾਇਰ ਹੈਗੇ ਆ ਬਾਈ ਚੌਦਾਂ ਦੇ ਪਏ ਹੋਏ, ਟਾਇਰਾਂ ਦੀ ਕੰਡੀਸ਼ਨ ਹੈਗੀ ਚਾਲੀ ਪੰਤਾਲੀ ਪੈਸੇ, ਚਾਲੀ ਪੈਸੇ ਮੰਨੋ। ਮੁਰਲੇ ਟਾਇਰ ਵੀ ਬਾਈ ਵੀਹ ਪੱਚੀ ਕੇ ਪੈਸੇ ਆ, ਠੀਕ ਹੈ ਜੀ। ਬਾਕੀ ਟਰੈਕਟਰ ਉੱਦਾਂ ਰੰਗ ਰੂਪ ਦਾ ਠੀਕ ਆ ਬਾਈ, ਟਰੈਕਟਰ ਹਜੇ ਧੋਤਾ ਨਹੀਂ ਹੈਗਾ, ਜਿੱਦਾਂ ਲਿਆਂਦਾ ਆਪਾਂ ਨੇ ਉਵੇਂ ਹੀ ਆ ਜਿਵੇਂ ਦਾ ਆਇਆ ਹੋਇਆ ਟਰੈਕਟਰ। ਤੇ ਜੇ ਕੋਈ ਮੇਰਾ ਵੀ ਚਾਹਵਾਨ ਸੱਜਣ ਹੋਇਆ ਪੈਂਤੀ ਲੈਣ ਦਾ ਤਾਂ ਕੰਟੈਕਟ ਕਰ ਲਿਓ। ਤੇ ਬਾਕੀ ਮਾਰ ਕੇ ਮੂਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਬਾਈ, ਦਸ ਦਾ ਹੀ ਮਾਰ ਕੇ ਆ ਟਰੈਕਟਰ ਦੇ, ਠੀਕ ਹੈ ਜੀ। ਟਾਇਰ ਵੈਸੇ ਇਹਨੂੰ ਆਉਂਦੇ ਹੈਗੇ ਆ ਤੇਰਾਂ ਦੇ, ਚੌਦਾਂ ਦੇ ਟਾਇਰ ਪਾਏ ਹੋਏ ਆ, ਠੀਕ ਹੈ ਜੀ। ਬਾਕੀ ਉੱਦਾਂ ਟਰੈਕਟਰ ਠੀਕ ਆ ਬਾਈ, ਚਲਾਈ ਚਲੂਈ ਦਾ ਸਾਫ਼ ਐਨ, ਛਤਰੀ ਜਮੀ ਨਵੀਂ ਲੱਗੀ ਹੋਈ ਆ, ਸਪੀਕਰ ਲੱਗੇ ਹੋਏ ਆ ਗੁਰੂ ਜੀ ਵਾਲੇ। ਤੇ ਇਹਦੇ ਵਿੱਚ ਹੈ ਨਹੀਂ ਬਾਈ ਟੇਪ, ਇਹ ਖਾਲੀ ਹੈ ਵਿਚਾਰਾ ਵਿੱਚੋਂ, ਠੀਕ ਹੈ ਜੀ। ਪਿੱਛੋਂ ਵੀ ਤੁਹਾਨੂੰ ਦਿਖਾ ਦੇਣਾ ਟਰੈਕਟਰ, ਲੈ ਜੀ ਪਿੱਛੋਂ ਚੈੱਕ ਕਰ ਲਓ ਕੰਡੀਸ਼ਨ। ਤੇ ਡਿਮਾਂਡ ਹੈਗੀ ਇਹਦੀ ਬਾਈ ਇੱਕ ਲੱਖ ਨੱਬੇ ਹਜ਼ਾਰ ਰੁਪਈਆ, ਠੀਕ ਹੈ ਜੀ। ਰੇਟ ਵੈਸੇ ਆਪਾਂ ਨੇ ਜਾਇਜ਼ ਮੰਗਿਆ, ਇਹਦੇ ਵਿੱਚੋਂ ਆਪਾਂ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ ਜਿਹਨੇ ਟਰੈਕਟਰ ਲੈਣਾ ਹੋਇਆ ਮੌਕੇ 'ਤੇ, ਠੀਕ ਹੈ ਜੀ। ਬਾਕੀ ਬਾਈ ਆ ਕੇ ਦੇਖਿਓ ਟਰੈਕਟਰ ਤੇ ਚਲਾ ਕੇ, ਆ ਕੇ ਚਲਾ ਕੇ ਤਸੱਲੀ ਕਰਕੇ ਫਿਰ ਸੌਦਾ ਕਰਿਓ ਟਰੈਕਟਰ ਦਾ, ਠੀਕ ਹੈ ਜੀ। ਰਿੰਮਾਂ ਰੂਮਾਂ ਦਾ ਸਾਰਾ ਰੰਗ ਓਰੀਜਨਲ ਆ ਬਾਈ, ਕਿਤੇ ਵੀ ਟੱਚਿੰਗ ਨਹੀਂ ਹੈਗੀ ਟਰੈਕਟਰ ਨੂੰ। ਆ ਲਓ ਜੀ, ਪੰਜਾਬ ਦਾ ਨੰਬਰ ਆ। ਬਾਕੀ ਕਿ ਆਪਣੇ ਕੋਲ ਐਂਟਰ ਵੀ ਆ ਬਾਈ, ਇਹ ਵੀ ਸੋਨਾਲੀਕਾ ਦੇ ਵਿੱਚ ਕੱਟਿਆ ਆਪਾਂ ਨੇ, ਜਿਹੜੇ ਉਦਣ ਗੁੱਜਰ ਵੀਰ ਲੈ ਕੇ ਗਿਆ ਟਰੈਕਟਰ ਉਹਨਾਂ ਨੂੰ ਵਿੱਚ ਦਿੱਤਾ ਸੀ ਇਹ, ਉਹਨਾਂ ਦਾ ਐਂਟਰ ਟਰੈਕਟਰ ਵਿੱਚ ਕੱਟਿਆ ਇਹ ਆਪਾਂ ਨੇ, ਠੀਕ ਹੈ ਜੀ। ਤੇ ਇਹ ਤਾਂ ਵਿਚਾਰਾ ਪਟਿਆਲੇ ਹੀ ਜਾਊਗਾ, ਇਹਦੀ ਹਾਲਤ ਜ਼ਿਆਦਾ ਥੋੜ੍ਹੀ ਜਿਹੀ ਗੰਭੀਰ ਹੈ। ਆਹ ਦੇਖ ਲਓ, ਇਹ ਪੁਰਾਣਾ ਮਾਡਲ ਹੈ, ਅੱਸੀ ਬਿਆਸੀ ਮਾਡਲ ਹੈ ਇਹ, ਠੀਕ ਹੈ ਜੀ। ਹੁਣ ਦੋ ਤਿੰਨ ਟਰੈਕਟਰ ਇਕੱਠੇ ਜਿੱਦਣ ਹੋ ਗਏ ਉਦਣ ਫਿਰ ਇਹਨੂੰ ਪਟਿਆਲੇ ਨੂੰ ਤੋਰ ਦੇਣਾ ਬਾਈ। ਬੰਪਰ ਬੂੰਪਰ ਦੇਖ ਲਓ ਵਿਚਾਰੇ ਦਾ ਮੂਹਰੇ ਤੇ ਜਮਾਂ ਹੀ ਕੰਡਮੇ ਹੋਇਆ। ਉੱਦਾਂ ਚਲਾਈ ਦਾ ਹੁਣ ਵੀ ਪੂਰਾ ਇੱਕ ਨੰਬਰ ਆ ਬਾਈ, ਇੰਜਣ ਐਨ, ਇੰਜਣ 'ਚ ਪੂਰੀ ਗੜਕ ਹੈ। ਆ ਬਾਹਰ ਤੇ ਬਾਡੀ ਲਾਈਨ ਤੇ ਥੋੜ੍ਹਾ ਜਿਹਾ ਮਾਰ ਖਾ ਗਿਆ ਟਰੈਕਟਰ।
ਪੁਰਾਣਾ। ਜੇ ਕਿਸੇ ਨੇ ਬਾਈ ਤਿਆਰ ਕਰਾਉਣਾ ਹੋਇਆ ਐਂਟਰ ਤਾਂ ਲੈ ਲਿਓ, ਆਪਾਂ ਕਬਾੜ ਦੇ ਮੁੱਲ 'ਚ ਦੇ ਦਾਂਗੇ ਟਰੈਕਟਰ। ਚਲਾਈ ਪੂਰੀ ਕਾਇਮ ਐਨ, ਕਿਸੇ ਪਾਸੇ ਨੂੰ ਉਹ ਨਹੀਂ ਹੈਗਾ, ਐਨ ਪੂਰੇ ਦਾਣੇ ਗਿਣਦਾ ਬਾਈ। ਇਹਦੀ ਉਹ ਕਰਿਆ ਦਾ ਥੋੜ੍ਹਾ ਜਿਹਾ, ਤਾਂ ਕਰਕੇ ਇਹਦੀ ਸ਼ੋਅ ਖੋਲੀ ਸੀਗੀ ਆਪਾਂ ਨੇ। ਬੈਟਰੀ ਦੀ ਮੈਂ ਚਾਰਜ ਲਾ ਕੇ ਦੇਖੀ ਸੀ, ਮੈਂ ਕਿਹਾ ਸ਼ਾਇਦ ਜੇ ਮਾੜੀ ਮੋਟੀ ਚਾਰਜ ਹੋ ਜਾਵੇ, ਪਰ ਹੋਈ ਨਹੀਂ ਬਾਈ ਚਾਰਜ। ਬੈਟਰੀ ਦੀ ਸਮਝ ਲਓ ਕੰਡਮੇ ਆ। ਤੇ ਮਿੱਤਰੋ ਕੱਲ੍ਹ ਆਪਾਂ ਨੇ ਜੀ ਗੱਡੀ ਦੀ ਵੀਡੀਓ ਪਾਈ ਸੀ ਵੀ ਆਪਾਂ ਗੱਡੀ ਸੇਲ ਕਰਨੀ ਆ। ਮੇਰੇ ਹਿਸਾਬ ਨਾਲ ਮੈਨੂੰ ਕੱਲ੍ਹ ਦੇ ਕਈ ਸਾਰੇ ਵੀਰਾਂ ਦੇ ਫੋਨ ਆਏ ਜੀ, ਅਤੇ ਇੱਕ ਦੋ ਵੀਰ ਆ ਕੇ ਵੀ ਦੇਖ ਦੇਖ ਕੇ ਗਏ ਆ ਘਰੇ ਗੱਡੀ, ਅਤੇ ਦੋ ਤਿੰਨ ਕਾਲਾਂ ਮੈਨੂੰ ਬਾਹਰੋਂ ਵੀ ਆਇਆ ਗੱਡੀ ਬਾਰੇ। ਠੀਕ ਹੈ ਜੀ, ਜਾਣੀ ਕਿ ਆਪਾਂ ਰੇਟ ਦੱਸਿਆ ਸੀ ਇਹਦੇ ਵਿੱਚ ਸਵਾ ਅੱਠ ਲੱਖ ਰੁਪਈਆ। ਠੀਕ ਹੈ, ਬਾਕੀ ਚਲੋ ਰੇਟ ਦਾ ਤਾਂ ਤੁਹਾਨੂੰ ਪਤਾ ਹੁੰਦਾ ਹੀ ਆ, ਮਾੜਾ ਮੋਟਾ ਹਰੇਕ ਨੂੰ ਹੁੰਦਾ ਵੀ ਲੈਣ ਨਾਲ ਵੀ ਘੱਟ ਮਿਲ ਜਾਵੇ, ਆਪਾਂ ਨੂੰ ਹੁੰਦਾ ਵੀ ਚਲੋ ਆਪਣੀ ਚੀਜ਼ ਵੱਧ ਵਿਕ ਜਾਵੇ। ਠੀਕ ਨਹੀਂ, ਆਪਾਂ ਨੇ ਦੱਸਿਆ ਸੀ ਵੀ ਆਪਾਂ ਨੇ ਕੋਈ ਗੱਡੀ ਜਿੱਦਾਂ ਕੋਈ ਦੋ ਢਾਈ ਤਿੰਨ ਤੱਕ ਹੋਈ ਗੱਡੀ, ਆਪਾਂ ਉਹ ਵੀ ਵਿੱਚ ਲੈ ਲਾਂਗੇ ਆਪਾਂ। ਠੀਕ ਹੈ ਜੀ, ਅਤੇ ਉੱਦਾਂ ਬਾਈ ਗੱਡੀ ਦੇ ਵਿੱਚ ਕੋਈ ਕੱਲ੍ਹ ਆਪਾਂ ਨੇ ਸਾਰਾ ਕੁਝ ਦੱਸਿਆ ਵੀ ਕੋਈ ਨੁਕਸ ਨਹੀਂ ਗੱਡੀ ਦੇ ਵਿੱਚ। ਠੀਕ ਹੈ ਜੀ, ਸਾਰੀ ਗੱਡੀ ਜੈਨੂਅਨ ਹੈ, ਬੰਪਰ ਟੂ ਬੰਪਰ ਓਰੀਜਨਲ ਹੈ। ਜਿਹੜੇ ਹਲਕੇ ਫੁਲਕੇ ਸਕ੍ਰੈਚ ਹੈਗੇ ਆ ਉਹ ਤਾਂ ਚਲੋ ਦਿਖਦਾ ਹੀ ਆ। ਠੀਕ ਹੈ ਜੀ, ਬਾਕੀ ਕਿਤੇ ਵੀ ਗੱਡੀ ਨੂੰ ਟੱਚਿੰਗ ਨਹੀਂ ਹੈਗੀ। ਅਤੇ ਨੰਬਰ ਦੋ ਗੱਲ ਆਪਾਂ ਨੇ ਸਰ ਉਹ ਵੀਰ ਨੂੰ ਗੱਡੀ ਦੇਣੀ ਹੈ ਵੀ ਜਿਹੜਾ ਨਾਮ ਕਰਵਾਵੇ ਗੱਡੀ, ਠੀਕ, ਕਿਉਂਕਿ ਮੇਰੇ ਨਾਮ 'ਤੇ ਗੱਡੀ। ਅਤੇ ਚਲੋ ਟਰੈਕਟਰ ਦਾ ਮਾੜਾ ਮੋਟਾ ਲੇਟ ਫੇਟ ਚੱਲਦਾ, ਕਿਉਂਕਿ ਟਰੈਕਟਰ ਜ਼ਿਆਦਾਤਰ ਖੇਤ ਮਾ ਚੱਲਦਾ। ਠੀਕ ਹੈ, ਗੱਡੀ ਰੋਡ 'ਤੇ ਚੱਲਣੀ ਆ ਬਾਈ, ਸੌ ਇੱਦਾਂ ਦੀ ਗੱਲਬਾਤ ਹੁੰਦੀ ਹੈ, ਤੁਹਾਡੇ ਥੋੜ੍ਹੇ ਘਰ ਦੇ ਵੀ ਵਹਿਮ ਕਰਦੇ ਨੇ। ਅਤੇ ਮੈਨੂੰ ਵੀ ਇਹ ਗੱਲ ਦਾ ਥੋੜ੍ਹਾ ਹੈਗਾ, ਆਪਾਂ ਨੇ ਉਹ ਵੀਰ ਨੂੰ ਗੱਡੀ ਦੇਣੀ ਜਿਹੜਾ ਬੰਦਾ ਨਾਮ ਗੱਡੀ ਕਰਵਾਵੇ। ਠੀਕ ਹੈ, ਮੈਨੂੰ ਕਈ ਸਾਰੇ ਡੀਲਰ ਵੀਰਾਂ ਦੇ ਫੋਨ ਵੀ ਆਏ ਵੀ ਵੀਰੇ ਅਸੀਂ ਲੈਣੀ ਆ, ਆਪਾਂ ਤਾਂ ਚਲੋ ਉਹਨਾਂ ਨੂੰ ਆਪਣਾ ਹੁੰਦਾ ਬਾਈ ਪੱਚੀ ਤੀਹ ਚਾਲੀ ਹਜ਼ਾਰ ਦਾ, ਅਸੀਂ ਵੀ ਚਲੋ ਇਹੀ ਕੰਮ ਕਰਦੇ ਹਾਂ ਟਰੈਕਟਰਾਂ ਦਾ। ਠੀਕ ਹੈ ਜੀ, ਅਤੇ ਬਾਕੀ ਜੇ ਕੋਈ ਵੀਰ ਵੀਰ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ। ਅਤੇ ਕਈ ਸਾਰੇ ਦੋ ਤਿੰਨ ਵੀਰਾਂ ਦੇ ਬਾਹਰੋਂ ਫੋਨ ਆਏ, ਬਾਈ ਕਹਿੰਦੇ ਸੀ ਵੀ ਤੁਹਾਡੇ 'ਤੇ ਭਰੋਸਾ ਕਰਦੇ ਹਾਂ ਵੀ ਜਿੱਦਾਂ ਤੁਸੀਂ, ਪਰ ਇਹ ਬਾਈ ਹੁਣ ਤੁਹਾਨੂੰ ਪਤਾ ਗੱਡੀ ਰਕਮ ਵਾਲੀ ਗੱਡੀ ਆ। ਠੀਕ ਹੈ, ਮੈਂ ਵੀਰਾਂ ਨੂੰ ਕਿਹਾ ਬਾਈ ਆਪਣਾ ਤੁਸੀਂ ਕਿਸੇ ਨੂੰ ਭੇਜ ਕੇ ਦਿਖਾ ਕੇ ਵੀ ਫੇਰ ਸੌਦਾ ਕਰੋ ਚੀਜ਼ ਦਾ। ਠੀਕ ਨਹੀਂ ਜੀ, ਆਏਂ ਆਪਾਂ ਫੋਨ 'ਤੇ ਸੌਦਾ ਕਰੀਏ, ਕੱਲ੍ਹ ਨੂੰ ਅਗਲਾ ਕਹਿ ਦੇਵੇ ਬਾਈ ਇੱਦਾਂ ਇੱਦਾਂ, ਉਹ ਚੀਜ਼ ਦਾ ਫਾਇਦਾ ਨਹੀਂ ਹੈਗਾ। ਅਤੇ ਗੱਡੀ ਚੱਲੀ ਹੋਈ ਬਾਈ ਜੈਨੂਅਨ ਆ, ਪੁਸ਼ ਬਟਨ ਸਟਾਰਟ ਵਾਲੀ ਆ, ਅਤੇ ਪਚਵੰਜਾ ਹਜ਼ਾਰ ਰੁਪਏ ਆ, ਪਚਵੰਜਾ ਹਜ਼ਾਰ ਗੱਡੀ ਓਰੀਜਨਲ ਚੱਲੀ ਹੋਈ ਹੈ ਜੀ। ਠੀਕ ਆ, ਬਾਕੀ ਗੱਡੀ ਦੇ ਸੀਟ ਸੂਟ ਕਵਰ ਐਨ ਵਧੀਆ ਪਵਾਏ ਸੀਗੇ ਬਾਈ, ਐਨ ਓਕੇ। ਠੀਕ ਹੈ ਜੀ, ਢਾਈ ਤਿੰਨ ਦੇ ਬਜਟ ਤੱਕ ਬਾਈ ਗੱਡੀ ਕਿਸੇ ਕੋਲ ਵਿੱਚ ਹੋਈ ਆਪਾਂ ਉਹ ਵੀ ਲੈ ਲਾਂਗੇ। ਠੀਕ ਹੈ ਜੀ, ਨੰਬਰ ਵੀ ਆਪਾਂ ਦਿਖਾ ਦਿੰਦੇ ਬਾਈ, ਆਪਾਂ ਐ ਨਹੀਂ ਵੀ ਨੰਬਰ ਨਹੀਂ ਦਿਖਾਉਣਾ। ਪੀ ਬੀ ਪੈਂਹਠ ਬੀ ਬੀ ਪਝੱਤਰ ਜ਼ੀਰੋ ਇੱਕ, ਜਿੱਦਾਂ ਮਰਜ਼ੀ ਬਾਈ ਏਜੰਸੀ ਰਿਕਾਰਡ ਕਢਾ ਕੇ ਚੈੱਕ ਕਰ ਲਿਓ ਗੱਡੀ ਦਾ। ਠੀਕ ਆ, ਸਾਰੀਆਂ ਸਰਵਿਸਾਂ ਗੱਡੀ ਦੀਆਂ ਏਜੰਸੀ ਦੇ ਵਿੱਚ ਹੋਈਆਂ ਵੀ, ਜੱਦੀ ਜੱਦੀ ਗੱਡੀ ਆਈ ਆ। ਠੀਕ ਹੈ ਜੀ, ਬਾਕੀ ਪਿੱਛੋਂ ਵੀ ਐਨ ਸਾਫ਼ ਆ, ਡਿੱਗੀ ਡੁੱਗੀ ਕਿਤੋਂ ਲੱਗੀ ਵੱਜੀ ਨਹੀਂ ਹੈਗੀ ਬਾਈ। ਠੀਕ ਹੈ ਜੀ, ਕੋਈ ਪਾਲਸ ਨਹੀਂ ਮਾਰੀ ਵੀ, ਜਿਵੇਂ ਹੈਗੀ ਗੱਡੀ ਲਿਬੜੀ ਤਿਬੜੀ ਉੱਦਾਂ ਹੀ ਆ। ਅਤੇ ਤਾਂ ਬਾਈ ਸਪੈਸ਼ਲ ਉਹ ਦੇਖੋ ਕਵਰ ਪਿਆ ਗੱਡੀ ਦਾ, ਜਦੋਂ ਵੀ ਆਉਂਦੀ ਆ ਉਹ ਸਾਹਮਣੇ ਉਰੇ ਲਾ ਕੇ ਕਵਰ ਲਾ ਕੇ ਫੇਰ ਗੱਡੀ ਖੜਾਉਂਦੇ ਆਪਾਂ।
ਠੀਕ ਹੈ ਜੀ। ਤੇ ਬਸ ਥੋੜ੍ਹੀ ਜਿਹੀ ਚਲੋ ਸੌ ਲੋੜਾਂ ਹੋ ਜਾਂਦੀਆਂ ਘਰ ਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਮਨ ਬਣਿਆ, ਨਹੀਂ ਤਾਂ ਕੋਈ ਐਡੀ ਗੱਲਬਾਤ ਹੈ ਨਹੀਂ ਸੀਗੀ। ਤੇ ਰੇਟ ਆਪਾਂ ਦੱਸਿਆ ਸੀਗਾ ਬਾਈ ਸਵਾ ਅੱਠ ਲੱਖ, ਅੱਠ ਲੱਖ ਪੱਚੀ ਹਜ਼ਾਰ। ਬਾਕੀ ਦਾ ਰੇਟ ਕਰ ਦਾਂਗੇ ਬਾਈ ਮੌਕੇ 'ਤੇ, ਜਿੱਦਾਂ ਵੀ ਪਹਿਲਾਂ ਆ ਕੇ ਦੇਖ ਦੇਖ ਲਿਓ ਚਲਾ ਕੇ। ਠੀਕ ਹੈ ਜੀ, ਫਿਰ ਆਪਾਂ ਐਡਜਸਟ ਕਰ ਲਾਂਗੇ ਰੇਟ ਦਾ। ਤੇ ਜੇ ਸਿੱਧੀ ਲੈਣੀ ਸਿੱਧੀ ਵੀ ਦੇ ਦਾਂਗੇ, ਜੇ ਕਿਸੇ ਨੇ ਵਿੱਚ ਗੱਡੀ ਕੋਈ ਦੋ ਢਾਈ ਲੱਖ ਵਾਲੀ ਆਪਾਂ ਨੂੰ ਕਰਾਉਣੀ ਹੋਈ ਐਡਜਸਟ, ਉਹ ਵੀ ਲੈ ਲਾਂਗੇ ਗੱਡੀ। ਪੰਜਾਬ ਨੰਬਰ ਚਾਹੀਦੀ ਹੈ ਜੀ, ਸਵਿਫਟ ਹੋਵੇ ਗੱਡੀ, ਮਰੂਤੀ ਦੀ ਹੋਵੇ, ਆਈ ਟਵੰਟੀ ਵੀ ਚੱਲ ਜੂਗੀ, ਜਾਂ ਕੋਈ ਜਿੱਦਾਂ ਪੈਟਰੋਲ ਹੋਵੇ, ਡੀਜ਼ਲ ਹੋਵੇ, ਇਹ ਗੱਲ ਦਾ ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ। ਠੀਕ ਹੈ ਜੀ, ਇਹ ਜਾਣੀ ਕਿ ਪੈਟਰੋਲ ਹੈ, ਜਾਣੀ ਕਿ ਦੋ ਹਜ਼ਾਰ ਵੀਹ ਤੋਂ ਬਾਅਦ ਸਾਰੀਆਂ ਪੈਟਰੋਲ ਆਈਆਂ ਨੇ ਬਾਈ। ਠੀਕ ਹੈ ਜੀ, ਇਹ ਡੀਜ਼ਲ ਜਿੱਥੇ ਤੱਕ ਮੈਨੂੰ ਨੌਲੇਜ ਹੈ, ਵੀ ਸਿਕਸ ਇੰਜਣ ਹੈ ਇਹਦੇ ਵਿੱਚ। ਤੇ ਕੋਈ ਲੋਨ ਨਹੀਂ ਹੈਗਾ, ਕੋਈ ਕੁਛ ਨਹੀਂ, ਕੈ ਕੈਸ਼ ਹੈ ਗੱਡੀ। ਤੇ ਮੈਂ ਇੱਕ ਸਾਲ ਪਹਿਲਾਂ ਗੱਡੀ ਸਮਝ ਲਓ ਲਈ ਸੀ ਆਪਣੇ ਖਾਸ ਰਿਸ਼ਤੇਦਾਰਾਂ ਦੀ ਗੱਡੀ। ਠੀਕ ਹੈ, ਹੁਣ ਮੇਰੇ ਨਾਮ ਹੈ ਗੱਡੀ, ਇਸ ਟਾਈਮ ਸੈਕਿੰਡ ਓਨਰ ਹੈ। ਠੀਕ ਹੈ ਜੀ, ਤੇ ਬਾਕੀ ਬਾਈ ਦੇਖ ਲਿਓ ਜਿੱਦਾਂ ਵੀ ਹੋਇਆ। ਠੀਕ ਹੈ ਜੀ, ਬਾਕੀ ਟਰੈਕਟਰ ਬਾਈ ਆਪਣੇ ਕੋਲ ਹੋਰ ਵੀ ਖੜ੍ਹੇ ਨੇ ਸੈਕਿੰਡ ਹੈਂਡ ਰੋਪੜ ਦੇ ਵੀ, ਸਭ ਨੂੰ ਪਤਾ ਹੀ ਆ। ਜੇ ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਤਾਂ ਵੀ ਆਪਣੇ ਨਾਲ ਕੰਟੈਕਟ ਕਰ ਲਿਓ ਜੀ। ਤੇ ਇੱਕ ਦੋ ਟਰੈਕਟਰ ਆਪਣੇ ਕੋਲ ਆਏ ਆ ਹੋਰ, ਇੱਕ ਦੋ ਨਵੇਂ ਤੁਹਾਨੂੰ ਉਹ ਵੀ ਆਪਾਂ ਦਿਖਾ ਦਾਂਗੇ ਬਾਈ ਕੱਲ੍ਹ ਨੂੰ। ਠੀਕ ਹੈ ਜੀ, ਬਾਕੀ ਸੋਨਾਲੀਕਾ ਤੁਹਾਨੂੰ ਆਪਾਂ ਦਿਖਾਇਆ ਅੱਜ, ਇਹ ਵੀ ਵਧੀਆ ਟਰੈਕਟਰ ਕਿਸੇ ਨੇ ਲੈਣਾ ਹੋਇਆ, ਘੱਟ ਰੇਟ ਵੀ ਜਾਇਜ਼ ਹੈ ਤੇ ਟਰੈਕਟਰ ਵੀ ਵਧੀਆ ਇੰਜਣ ਗੇਅਰ ਦਾ। ਠੀਕ ਹੈ ਜੀ, ਬਾਕੀ ਬਾਈ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਨੰਬਰ ਸਭ ਨੂੰ ਪਤਾ ਹੀ ਆ ਆਪਣਾ, ਥੱਲੇ ਨੰਬਰ ਮੈਂਸ਼ਨ ਕਰੂੰਗਾ ਸਕਰੀਨ ਦੇ ਬਾਈ, ਉਹਤੇ ਜਾ ਕੇ ਕੰਟੈਕਟ ਕਰ ਲਿਓ ਜੀ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਸਾਰੇ ਦਾ ਧੰਨਵਾਦ।